ਫਿਰ ਇੱਕ ਲੈਂਡ ਪੂਲਿੰਗ ਦੀ ਸਕੀਮ ਕੀਤੀ ਆਪਾਂ ਨੇ, ਉਹਦਾ ਵਿਰੋਧ ਕਰੀ ਜਾਂਦੇ ਨੇ। ਲੈਂਡ ਪੂਲਿੰਗ ਕੀ ਹੈ, ਮੈਂ ਥੋੜਾ ਜਿਹਾ ਫੇਰ ਸਮਝਾ ਦਿੰਦਾ। ਉਹਦੇ ਵਿੱਚ ਜਿਹੜਾ ਹੁਣ ਅਸੀਂ ਕਾਨੂੰਨ ਹੈ, ਉਹਦੇ ਵਿੱਚ ਐਕੁਜੀਸ਼ਨ ਨਹੀਂ ਹੈਗੀ, ਕੋਈ ਜ਼ਮੀਨ ਅਕਵਾਇਰ ਨਹੀਂ ਕਰਨੀ, ਕੋਈ ਰਜਿਸਟਰੀ ਤੇ ਰੋਕ ਨਹੀਂ ਲੱਗਣੀ। ਜੇ ਕੋਈ ਜ਼ਮੀਨ ਦੇਣੀ ਚਾਹੁੰਦਾ ਤਾਂ ਉਹ ਦੇ ਦੇ, ਉਹਨੂੰ 1000 ਗਜ ਰੈਜ਼ੀਡੈਂਸ਼ੀਅਲ ਰਿਹਾਇਸ਼ ਵਾਸਤੇ, 200 ਗਜ ਉਸੇ ਕਲੋਨੀ ਦੇ ਵਿੱਚ ਜਿਹੜੇ ਸ਼ੋਰੂਮ ਬਣਨਗੇ, ਉਹ ਸ਼ੋਰੂਮ ਚਾਹੇ ਤਿੰਨ ਮੰਜ਼ਿਲਾ ਚਾਹੇ ਚਾਰ ਮੰਜ਼ਿਲਾ ਜਿੰਨਾ ਵੀ ਬਣੂ, ਉਹ ਮਿਲੂਗਾ। ਜੇ ਉਹ ਨਹੀਂ ਦੇਣਾ ਚਾਹੁੰਦਾ, ਨਾ ਦੇਵੇ, ਕੋਈ ਗੱਲ ਨਹੀਂ। ਜੇ 120 ਕਿੱਲਿਆਂ ਦੀ ਕਲੋਨੀ ਕੱਟਣੀ ਹੈ, ਫਰਜ਼ ਕਰ ਲਓ ਕੋਈ ਕਿਸੇ ਕੋਲੇ 8 ਕਿੱਲੇ ਨੇ, ਨਹੀਂ ਦੇਣਾ ਚਾਹੁੰਦਾ, 112 ਚ ਕੱਟ ਦਾਂਗੇ, ਕੋਈ ਗੱਲ ਨਹੀਂ, ਉਹ ਆਪਦੀ ਖੇਤੀ ਕਰਦਾ ਰਵੇ। ਫਿਰ ਜਿੱਦੇ ਉਹਦਾ ਦਿਲ ਕਰੇ 2 ਸਾਲ ਬਾਅਦ ਵੀ ਯਾਰ ਹੁਣ ਰੇਟ ਮੈਨੂੰ ਵਧੀਆ ਮਿਲ ਸਕਦਾ ਇੱਥੇ, ਉਹ ਕਹੇ ਮੈਂ ਤਾਂ 4 ਕਿੱਲੇ ਵੇਚਣੇ ਚਾਹੁੰਦਾ ਜੀ, 4 ਕਿੱਲੇ ਵੇਚ ਕੇ ਮੈਨੂੰ ਭੀਖੀ ਕੋਲੇ 10 ਮਿਲਦੇ ਨੇ, 4 ਵੇਚ ਦੇ। ਉਹਦੀ ਰਜਿਸਟਰੀ ਤੇ ਕੋਈ ਪਾਬੰਦੀ ਨਹੀਂ ਲੱਗੀ ਹੋਈ, ਤੁਸੀਂ ਆਪਣੀ ਮਰਜ਼ੀ ਦੇ ਮਾਲਕ ਹੋਵੋਗੇ। ਔਰ ਜੇ ਤੁਸੀਂ ਫਰਜ਼ ਕਰ ਲਓ ਨੋਟੀਫਿਕੇਸ਼ਨ ਜਾਰੀ ਹੋ ਗਿਆ, ਤੁਸੀਂ ਜ਼ਮੀਨ ਦੇਤੀ, ਤੁਸੀਂ ਖੇਤੀ ਵੀ ਕਰੋ, ਜਿੰਨਾ ਚਿਰ ਸਰਕਾਰ ਕਲੋਨੀ ਨੂੰ ਡਿਵੈਲਪ ਨਹੀਂ ਕਰਦੀ ਖੇਤੀ ਕਰੀ ਜਾਓ। 50,000 ਰੁਪਈਆ, ਪਹਿਲਾਂ ਅਸੀਂ 50 ਕਰਦੇ ਸੀ, ਹੁਣ 70 ਕਰਨ ਬਾਰੇ ਸੋਚ ਰਹੇ ਹਾਂ। 70,000 ਰੁਪਈਆ ਖੇਤੀ ਦੇ ਨਾਲ ਨਾਲ ਤੁਹਾਨੂੰ ਵੈਸੇ ਵੀ ਕਿੱਲੇ ਦਾ ਮਿਲੂਗਾ, ਠੇਕੇ ਦਾ। ਤੇ ਜਦੋਂ ਤੁਸੀਂ ਕਲੋਨੀ ਆ ਗਈ, ਅਸੀਂ ਬਣਾਉਣ ਲੱਗ ਗਏ, ਜਿੰਨਾ ਚਿਰ ਕਲੋਨੀ ਬਣ ਕੇ ਤੁਹਾਨੂੰ ਉਹ ਪਲਾਟ ਡਿਵੈਲਪ ਹੋ ਕੇ ਨਹੀਂ ਮਿਲਦਾ, ਲੱਖ ਰੁਪਈਆ ਮਿਲੂਗਾ ਤੁਹਾਨੂੰ ਉਹ ਮਹੀਨੇ ਦਾ, ਮਤਲਬ ਕਿੱਲੇ ਦਾ। ਜਿਹੜਾ ਠੇਕਾ ਵੀ ਆਪਣੇ 70-80 ਚੱਲਦਾ ਹੈ। ਮਤਲਬ ਕਿਸੇ ਪਾਸਿਓਂ ਵੀ ਜਿਹੜਾ ਜ਼ਮੀਨ ਦਾ ਮਾਲਕ ਹੈ ਉਹਨੂੰ ਘਾਟਾ ਨਹੀਂ ਪੈਣ ਦੇਣਾ ਅਸੀਂ, ਔਰ ਅਸਲੀ ਜ਼ਮੀਨ ਦੇ ਮਾਲਕ ਨੂੰ ਪੈਸੇ ਮਿਲਣਗੇ। ਫਰਜ਼ ਕਰ ਲਓ ਕੋਈ ਕਿਸੇ ਇਲਾਕੇ 'ਚ 120 ਕਿੱਲਿਆਂ 'ਚ ਕੋਈ ਨਵੀਂ ਕਲੋਨੀ ਬਣਾਉਣੀ ਹੈ, ਇਹ ਤੋਂ ਪਹਿਲਾਂ ਬਣਾਈਆਂ ਹੋਈਆਂ ਨੇ, ਪਰ ਉਹ ਗੈਰ ਕਾਨੂੰਨੀ ਬਣਾ ਗਏ ਜੀ, ਨਾ ਉਹਦੇ 'ਚ ਸੀਵਰੇਜ ਹੈ, ਨਾ ਉਹਦੇ 'ਚ ਕੋਈ ਲਾਈਟਾਂ ਲੱਗੀਆਂ ਨੇ, ਗੈਰ ਕਾਨੂੰਨੀ ਕਲੋਨੀ ਬਣਾ ਕੇ। ਹਰੇਕ ਬੰਦਾ ਚਾਹੁੰਦਾ ਮੈਂ ਵੀ ਆਪਣੀ ਜ਼ਿੰਦਗੀ ਦੀ ਪੂੰਜੀ ਜਿਹੜੀ ਇੱਕ ਪਲਾਟ ਤੇ ਲਾਵਾਂ, ਪਲਾਟ ਖਰੀਦ ਲੈਂਦਾ, ਬਾਅਦ 'ਚ ਪਤਾ ਲੱਗਦਾ ਕਲੋਨੀ ਗੈਰ ਕਾਨੂੰਨੀ ਹੈ, ਇਹ ਸਰਕਾਰ ਵੱਲੋਂ ਅਪਰੂਵਡ ਹੀ ਨਹੀਂ ਹੈਗੀ। ਉਹ ਬੰਦਾ ਕਹਿੰਦਾ ਹੁਣ ਕਿੱਧਰ ਜਾਈਏ? ਉਹ ਜਿਹੜਾ ਡਿਵੈਲਪਰ ਸੀ, ਕਲੋਨਾਈਜ਼ਰ ਸੀ, ਉਹ ਭੱਜ ਜਾਂਦਾ ਸੀ, ਕਹਿੰਦਾ ਲੀਡਰਾਂ ਤੋਂ ਕਰਾ ਲਓ, ਸਰਕਾਰ ਤੋਂ ਕਰਾ ਲਓ। ਉਹਦੇ ਵਿੱਚ ਜਿਹੜਾ ਹੁਣ ਅਸੀਂ ਕਾਨੂੰਨ ਹੈ, ਉਹਦੇ ਵਿੱਚ ਐਕੁਜੀਸ਼ਨ ਨਹੀਂ ਹੈਗੀ, ਕੋਈ ਜ਼ਮੀਨ ਅਕਵਾਇਰ ਨਹੀਂ ਕਰਨੀ, ਕੋਈ ਰਜਿਸਟਰੀ ਤੇ ਰੋਕ ਨਹੀਂ ਲੱਗਣੀ। ਜੇ ਕੋਈ ਜ਼ਮੀਨ ਦੇਣੀ ਚਾਹੁੰਦਾ ਤਾਂ ਉਹ ਦੇ ਦੇ, ਉਹਨੂੰ 1000 ਗਜ ਰੈਜ਼ੀਡੈਂਸ਼ੀਅਲ ਰਿਹਾਇਸ਼ ਵਾਸਤੇ, 200 ਗਜ ਉਸੇ ਕਲੋਨੀ ਦੇ ਵਿੱਚ ਜਿਹੜੇ ਸ਼ੋਰੂਮ ਬਣਨਗੇ, ਉਹ ਸ਼ੋਰੂਮ ਚਾਹੇ ਤਿੰਨ ਮੰਜ਼ਿਲਾ ਚਾਹੇ ਚਾਰ ਮੰਜ਼ਿਲਾ ਜਿੰਨਾ ਵੀ ਬਣੂ, ਉਹ ਮਿਲੂਗਾ। ਜੇ ਉਹ ਨਹੀਂ ਦੇਣਾ ਚਾਹੁੰਦਾ, ਨਾ ਦੇਵੇ, ਕੋਈ ਗੱਲ ਨਹੀਂ। ਜੇ 120 ਕਿੱਲਿਆਂ ਦੀ ਕਲੋਨੀ ਕੱਟਣੀ ਹੈ, ਫਰਜ਼ ਕਰ ਲਓ ਕੋਈ ਕਿਸੇ ਕੋਲੇ 8 ਕਿੱਲੇ ਨੇ, ਨਹੀਂ ਦੇਣਾ ਚਾਹੁੰਦਾ, 112 ਚ ਕੱਟ ਦਾਂਗੇ, ਕੋਈ ਗੱਲ ਨਹੀਂ, ਉਹ ਆਪਦੀ ਖੇਤੀ ਕਰਦਾ ਰਵੇ। ਫਿਰ ਜਿੱਦੇ ਉਹਦਾ ਦਿਲ ਕਰੇ 2 ਸਾਲ ਬਾਅਦ ਵੀ ਯਾਰ ਹੁਣ ਰੇਟ ਮੈਨੂੰ ਵਧੀਆ ਮਿਲ ਸਕਦਾ ਇੱਥੇ, ਉਹ ਕਵੇ ਮੈਂ ਤਾਂ 4 ਕਿੱਲੇ ਵੇਚਣੇ ਚਾਹੁੰਦਾ ਜੀ, 4 ਕਿੱਲੇ ਵੇਚ ਕੇ ਮੈਨੂੰ ਭੀਖੀ ਕੋਲੇ 10 ਮਿਲਦੇ ਨੇ, 4 ਵੇਚ ਦੇ। ਉਹਦੀ ਰਜਿਸਟਰੀ ਤੇ ਕੋਈ ਪਾਬੰਦੀ ਨਹੀਂ ਲੱਗੀ ਹੋਈ। ਇਹ ਹੁਣ ਝੂਠ ਬੋਲੀ ਜਾਂਦੇ ਨੇ, ਗੁੰਮਰਾਹ ਕਰੀ ਜਾਂਦੇ ਨੇ ਕਿ ਪਤਾ ਨਹੀਂ ਨੋਟੀਫਿਕੇਸ਼ਨ ਜਾਰੀ ਹੋ ਗਏ ਜਿੱਥੇ, ਉੱਥੇ ਸਾਰੀ ਜ਼ਮੀਨ ਤੇ ਕੋਈ ਪਾਬੰਦੀ ਲੱਗ ਜੂਗੀ ਰਜਿਸਟਰੀਆਂ ਤੇ। ਕੋਈ ਰਜਿਸਟਰੀ ਤੇ ਪਾਬੰਦੀ ਨਹੀਂ ਲੱਗੂਗੀ, ਤੁਸੀਂ ਆਪਣੀ ਮਰਜ਼ੀ ਦੇ ਮਾਲਕ ਹੋਵੋਗੇ। ਔਰ ਜੇ ਤੁਸੀਂ ਫਰਜ਼ ਕਰ ਲਓ ਨੋਟੀਫਿਕੇਸ਼ਨ ਜਾਰੀ ਹੋ ਗਿਆ, ਤੁਸੀਂ ਜ਼ਮੀਨ ਦੇਤੀ, ਤੁਸੀਂ ਖੇਤੀ ਵੀ ਕਰੋ, ਜਿੰਨਾ ਚਿਰ ਸਰਕਾਰ ਕਲੋਨੀ ਨੂੰ ਡਿਵੈਲਪ ਨਹੀਂ ਕਰਦੀ ਖੇਤੀ ਕਰੀ ਜਾਓ। 50,000 ਰੁਪਈਆ, ਪਹਿਲਾਂ ਅਸੀਂ 50 ਕਰਦੇ ਸੀ, ਹੁਣ 70 ਕਰਨ ਬਾਰੇ ਸੋਚ ਰਹੇ ਹਾਂ। 70,000 ਰੁਪਈਆ ਖੇਤੀ ਦੇ ਨਾਲ ਨਾਲ ਤੁਹਾਨੂੰ ਵੈਸੇ ਵੀ ਕਿੱਲੇ ਦਾ ਮਿਲੂਗਾ, ਠੇਕੇ ਦਾ। ਤੇ ਜਦੋਂ ਤੁਸੀਂ ਕਲੋਨੀ ਆ ਗਈ, ਅਸੀਂ ਬਣਾਉਣ ਲੱਗ ਗਏ, ਜਿੰਨਾ ਚਿਰ ਕਲੋਨੀ ਬਣ ਕੇ ਤੁਹਾਨੂੰ ਉਹ ਪਲਾਟ ਡਿਵੈਲਪ ਹੋ ਕੇ ਨਹੀਂ ਮਿਲਦਾ, ਲੱਖ ਰੁਪਈਆ ਮਿਲੂਗਾ ਤੁਹਾਨੂੰ ਉਹ ਮਹੀਨੇ ਦਾ, ਮਤਲਬ ਕਿੱਲੇ ਦਾ। ਜਿਹੜਾ ਠੇਕਾ ਵੀ ਆਪਣੇ 70-80 ਚੱਲਦਾ ਹੈ। ਮਤਲਬ ਕਿਸੇ ਪਾਸਿਓਂ ਵੀ ਜਿਹੜਾ ਜ਼ਮੀਨ ਦਾ ਮਾਲਕ ਹੈ ਉਹਨੂੰ ਘਾਟਾ ਨਹੀਂ ਪੈਣ ਦੇਣਾ ਅਸੀਂ, ਔਰ ਅਸਲੀ ਜ਼ਮੀਨ ਦੇ ਮਾਲਕ ਨੂੰ ਪੈਸੇ ਮਿਲਣਗੇ। ਪਹਿਲਾਂ ਕੀ ਹੁੰਦਾ ਸੀਗਾ, ਇੱਥੋਂ ਦੀ ਬਾਈਪਾਸ ਨਿਕਲਣਾ ਜੀ, ਸਰਕਾਰ ਨੂੰ ਪਤਾ ਲੱਗ ਗਿਆ। ਸਰਕਾਰ ਨੂੰ ਤਾਂ ਪਹਿਲਾਂ ਹੀ ਪਤਾ ਲੱਗੂਗਾ ਨਾ, ਸਰਕਾਰ ਕੋਲੇ ਮਾਸਟਰ ਪਲਾਨ ਆ ਗਿਆ ਵੀ ਇੱਥੋਂ ਦੀ ਨਿਕਲੂ ਹਾਈਵੇ। ਅਫਸਰ ਪਹਿਲਾਂ ਹੀ ਖਰੀਦ ਲੈਂਦੇ ਸੀ, ਜਿਹੜੀ 20 ਰੁਪਏ ਦੀ ਚੀਜ਼ ਹੈ ਉਹਨੂੰ 40 ਦੀ ਖਰੀਦ ਲੈਂਦੇ ਸੀ, ਆਪਾਂ 40 ਦੀ ਵੇਚ ਕੇ ਖੁਸ਼ ਹੋ ਜਾਂਦੇ ਸੀ, ਡਬਲ ਰੇਟ ਮਿਲ ਗਿਆ। ਉਹ ਤਾਂ ਉਦੋਂ ਹੀ ਪਤਾ ਲੱਗਦਾ ਸੀਗਾ ਕਿ ਇੱਥੋਂ ਤਾਂ ਯਾਰ ਸੜਕ ਨਿਕਲਣੀ ਸੀ ਵੱਡੀ, ਇਹ ਤਾਂ 40 ਦੀ ਬਜਾਏ ਤਾਂ ਹੁਣ 90 ਰੁਪਈਆਂ ਦੀ ਵਿਕੀ ਹੈ। ਉਹ ਬੰਦਾ ਪਛਤਾਉਂਦਾ ਸੀ, ਯਾਰ ਲੈ ਮੈਂ 90 ਰੁਪਈਆਂ ਦੀ ਵੇਚ ਦਿੰਦਾ, ਮੈਂ 20 ਦੀ ਉਹ ਵੇਚਤੀ। ਅਸੀਂ ਚਾਹੁੰਦੇ ਹਾਂ ਜੇ ਕੋਈ ਇਹੋ ਜਿਹੀ ਸਕੀਮ ਦੇ ਵਿੱਚ ਪੈਸਾ ਮਿਲਣਾ ਹੈ ਤਾਂ ਉਹ ਅਸਲੀ ਜ਼ਮੀਨ ਦੇ ਮਾਲਕ ਨੂੰ, ਜੱਦੀ ਜ਼ਮੀਨ ਦੇ ਮਾਲਕ ਨੂੰ ਮਿਲੇ, ਕਿਸੇ ਹੋਰ ਨੂੰ ਨਾ ਮਿਲੇ, ਕਲੋਨਾਈਜ਼ਰ ਨੂੰ ਨਾ। ਇਸੇ ਕਰਕੇ ਹੁਣ ਰੌਲਾ ਪਾਉਂਦੇ ਆ ਕਿ ਇਹਨਾਂ ਦੀਆਂ ਕਲੋਨੀਆਂ ਦਾ ਧੰਦਾ ਬੰਦ ਹੋਊਗਾ। ਜੇ ਕੋਈ ਹੋਰ ਸਵਾਲ ਹੈ ਤੁਹਾਡੇ ਦਿਮਾਗ 'ਚ, ਸਾਨੂੰ ਲਿਖ ਕੇ ਭੇਜ ਦਿਓ ਵੀ ਇਹਦਾ ਕਿਵੇਂ ਹੋਊਗਾ ਜੀ, ਇਹ ਚ ਐਂ ਤਾਂ ਨਹੀਂ ਹੋ ਜਾਊਗਾ ਜੀ। ਕੋਈ ਇਹਨਾਂ ਦੀ ਅਫਵਾਹਾਂ ਚ ਆਉਣ ਦੀ ਲੋੜ ਨਹੀਂ, ਅਸੀਂ ਪੰਜਾਬ ਦੀ ਤਰੱਕੀ ਚਲਾਉਣਾ ਚਾਹੁੰਦੇ।